ਸਿੰਘ ਸਾਹਿਬਾਨ, ਨਵੇਂ ਨਿਯੁਕਤ ਸਿੰਘ ਸਾਹਿਬਾਨ, ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਆਏ ਸਾਡੇ ਜਥੇਬੰਦੀਆਂ ਦੇ ਮਹਾਨ ਆਗੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਕੀ ਸੇਵਾ ਸੋ ਜਨ ਪਾਏ, ਜਾਂ ਕੋ ਕਰਮ ਲਿਖਿਆ ਧੁਰ ਰਾਏ। ਸਤਿਗੁਰੂ ਜੀ ਕਹਿੰਦੇ ਸੇਵਾ ਤਾਂ ਸਾਰੀ ਸਫਲ ਆ। ਇੱਕ ਗ੍ਰੰਥੀ ਚਾਹੇ ਪਿੰਡ ਦੇ ਵਿੱਚ ਸੇਵਾ ਨਿਭਾਵੇ, ਚਾਹੇ ਪਵਿੱਤਰ ਕਿਸੇ ਹੋਰ ਸਥਾਨ ਤੇ ਨਿਭਾਵੇ, ਪਰ ਵਿਲੱਖਣਤਾ ਸਤਿਗੁਰੂ ਜੀ ਦੀ ਇਹ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨੀ ਡਿਉਢੀ ਤੋਂ ਜਿੱਲੇ ਅੱਗੇ ਨੂੰ ਆਪਾਂ ਪੈਰ ਧਰਦੇ, ਉਸ ਅਸਥਾਨ ਦੀ ਜਿਹੜਾ ਸੇਵਾ ਆ ਉਹ ਬਹੁਤ ਵਿਰਲਿਆਂ ਦੇ ਹਿੱਸੇ ਆਉਂਦੀ। ਸਮੇਂ-ਸਮੇਂ ਅਨੁਸਾਰ ਬਾਬਾ ਬੁੱਢਾ ਜੀ ਤੋਂ ਲੈ ਕੇ ਇਹ ਪਰੰਪਰਾ ਚੱਲੀ ਆ ਰਹੀ। ਕਿਸੇ ਵੇਲੇ ਮਹੰਤਾਂ ਦਾ ਵੀ ਕਬਜ਼ਾ ਇੱਥੇ ਰਿਹਾ, ਪਰ ਸਾਡੇ ਮਹਾਨ ਬਜ਼ੁਰਗਾਂ ਨੇ 1920 ਦੇ ਵਿੱਚ ਇਸ ਜਾਤ ਪਾਤ ਨੂੰ, ਊਚ ਨੀਚ ਨੂੰ ਤੇ ਵਰਨਵਾਦ ਨੂੰ, ਜਿਹੜਾ ਉਸ ਵੇਲੇ ਹਾਵੀ ਸੀਗਾ, ਉਹਨੂੰ ਇੱਕ ਪਾਸੇ ਕਰਕੇ ਆਪਣੀਆਂ ਮਹਾਨ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਲਿਆਂਦੀ। ਔਰ ਉਹਨਾਂ ਦੀ ਹੋਂਦ ਤੋਂ ਬਾਅਦ ਇਹ ਐਕਟ ਬਣਿਆ 25 ਦੇ ਵਿੱਚ, ਜਿਹੜਾ ਅੱਜ ਤੱਕ ਗੁਰਦੁਆਰਾ ਸਾਹਿਬਾਨਾਂ ਦਾ ਸਮੁੱਚੇ ਤੌਰ ਤੇ ਪ੍ਰਬੰਧ ਤੇ ਉਹਦੇ ਨਾਲ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਆਪਣਾ ਯਤਨ ਜਿਹੜਾ ਆ ਉਹ ਹਮੇਸ਼ਾ ਵਿੱਢ ਕੇ ਰੱਖਦੇ ਆ। ਔਰ ਇਸੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਸਮੇਂ-ਸਮੇਂ ਦੇ ਵਿੱਚ ਵੱਖ-ਵੱਖ ਗ੍ਰੰਥੀ, ਮੁੱਖ ਗ੍ਰੰਥੀ ਸਾਹਿਬਾਨ ਆਪਣੀਆਂ ਸੇਵਾ ਨਿਭਾ ਕੇ ਫਿਰ ਗਾਹਾਂ ਨਵੇਂ ਗ੍ਰੰਥੀ ਉਹ ਨਿਯੁਕਤ ਹੁੰਦੇ ਆ। ਸੋ ਅੱਜ ਵੀ ਉਹ ਦੋ ਮਹਾਨ ਜਿਨ੍ਹਾਂ ਰੂਹਾਂ ਨੂੰ ਸਤਿਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਕੀਤੀ, ਜਿਨ੍ਹਾਂ ਦਾ ਐਲਾਨ ਹੁਣੇ ਸਿੰਘ ਸਾਹਿਬ ਇਸ ਫਜ਼ੀਲਤ ਤੋਂ ਕਰਨਗੇ, ਉਹਨਾਂ ਦੇ ਹਿੱਸੇ ਸਤਿਗੁਰੂ ਜੀ ਨੇ ਸੇਵਾ ਪਾਈ ਹੈ। ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੂੰਗਾ, ਸਿੰਘ ਸਾਹਿਬਾਨ ਜਿਹੜੇ ਤਖਤਾਂ ਦੇ ਜਥੇਦਾਰ ਸਾਹਿਬਾਨ ਆ, ਇਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਜਾਣਾ ਪੈਂਦਾ, ਦੇਸ਼ ਵਿੱਚ ਵੀ ਜਾਣਾ ਪੈਂਦਾ, ਕਿਉਂਕਿ ਉੱਥੇ ਸਿੱਖਾਂ ਦੀਆਂ ਕਈ ਵਾਰੀ ਜਥੇਬੰਦੀਆਂ ਦੀ ਮੰਗ ਹੁੰਦੀ। ਤੇ ਸਮੁੱਚੇ ਤੌਰ ਤੇ ਅੰਦਰਲੇ ਪ੍ਰਬੰਧ ਨੂੰ ਮੈਂ ਬੇਨਤੀ ਕਰੂੰਗਾ, ਕਿਉਂਕਿ ਸਾਡੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਾਹਿਬਾਨ ਵੀ ਸੁਸ਼ੋਭਿਤ ਆ। ਇਹ ਅੰਦਰਲਿਆਂ ਨੂੰ ਤੇ ਖਾਸ ਕਰਕੇ ਜਿਹੜੇ ਦੋ ਨਵੇਂ ਹੁਣ ਆਪਾਂ ਨਿਯੁਕਤ ਕੀਤੇ, ਨਿਯੁਕਤ ਨਹੀਂ ਕੀਤੇ, ਸੇਵਾ ਗੁਰੂ ਸਾਹਿਬ ਨੇ ਇਹਨਾਂ ਦੇ ਝੋਲੀ 'ਚ ਪਾਈ ਆ। ਘੱਟੋ ਘੱਟ 6 ਮਹੀਨੇ ਇੱਕ ਅੱਖ ਨਾਲ ਸੁਪਨਾ ਵੀ ਨਹੀਂ। ਮੇਰਾ ਇੱਕ ਸੁਝਾਅ ਆ, ਮੈਂ ਕਿਉਂਕਿ ਨਿਰਦੇਸ਼ ਦਿੰਦਾ ਚੰਗਾ ਨਹੀਂ ਲੱਗਦਾ, ਇਹ ਯਤਨ ਕਰਨਾ ਕਿ ਆਪਾਂ ਹੁਣ 6 ਮਹੀਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਸਥਾਨ ਦੇ ਉੱਤੇ ਉਸ ਬਾਬਾ ਬੁੱਢਾ ਜੀ ਨੂੰ ਯਾਦ ਕਰਕੇ ਜਿਹੜੀ ਕੋਈ ਥੋੜ੍ਹੀ ਬਹੁਤੀ ਕਸਰ ਰਹਿੰਦੀ, ਕਸਰ ਹੈ ਕੋਈ ਨਹੀਂ, ਉਹਨੂੰ ਆਪਾਂ ਪੂਰੀ ਕਰੀਏ। ਸੋ ਉਚੇਚੇ ਤੌਰ ਤੇ ਮੇਰੀ ਬੇਨਤੀ ਹੈ ਇਹਨਾਂ ਨੂੰ, ਤੇ ਨਾਲ ਦੀ ਨਾਲ ਇੱਕ ਬੇਨਤੀ ਮੈਂ ਹੋਰ ਵੀ ਕਰਨੀ ਚਾਹੁੰਦਾ, ਕਿਉਂਕਿ ਅੱਜ ਦਾ ਭਾਵੇਂ ਸਬਜੈਕਟ ਨਹੀਂ ਗਾ ਇਹ, ਕਿ ਇਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਜਿਹੜੇ ਕੀਰਤਨੀਏ ਉਹਨਾਂ ਦੀ ਵੀ ਬੜੀ ਚਾਹਨਾ ਰਹਿੰਦੀ ਆ ਕਿ ਮੈਨੂੰ ਵੀ ਸਤਿਗੁਰੂ ਜੀ ਇਹ ਸੇਵਾ ਦਾ ਸੁਭਾਗਾ ਸਮਾਂ ਬਖਸ਼ਿਸ਼ ਕਰਨ। ਪਰ ਇਸ ਸੇਵਾ ਨੂੰ ਸੇਵਾ ਕਰਕੇ ਕਰਨਾ, ਨਾ ਕਿ ਆਪਾਂ ਵਪਾਰ ਬਣਾਉਣਾ। ਕਈ ਵਾਰੀ ਮੈਨੂੰ ਵੀ ਇਹ ਦਰਪੇਸ਼ ਸਮੱਸਿਆਵਾਂ ਆਉਂਦੀਆਂ ਕਿ ਆਪਾਂ ਵਿਦੇਸ਼ਾਂ ਵੱਲ ਜ਼ਿਆਦਾ ਭੱਜਦੇ ਹਾਂ, ਆਪਣੀ ਡਿਊਟੀ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 58 ਸਾਲ ਤਾਂ ਝੱਟ ਹੋ ਜਾਂਦੇ, ਬਾਅਦ 'ਚ ਵੀ ਸਮਾਂ ਸਤਿਗੁਰੂ ਜੀ ਬਖਸ਼ਿਸ਼ ਹੀ ਕਰਦੇ ਆ। ਇਹ ਉਚੇਚੇ ਤੌਰ ਤੇ ਥੋੜ੍ਹਾ ਜਿਹਾ ਆਪਣੇ ਧਿਆਨ ਵਿੱਚ ਰੱਖਣ ਦੀ ਲੋੜ ਹੈ। ਮੈਂ ਜਿੱਥੇ ਇਹਨਾਂ ਦੋਹਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਉਚੇਚੇ ਤੌਰ ਤੇ ਸਮੁੱਚੇ ਤੌਰ ਤੇ ਸਿੰਘ ਸਾਹਿਬਾਨ ਉਹ ਉਚੇਚੇ ਤੌਰ ਤੇ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਇੱਕ ਬੇਨਤੀ ਹੋਰ ਵੀ ਕਰਨੀ ਚਾਹੁੰਦਾ ਕਿ ਆਪਾਂ ਅਕਸਰ ਦੇਖਦੇ ਜਿਸਲੇ ਇੱਥੇ ਦਸਤਾਰਬੰਦੀ ਹੁੰਦੀ, ਉਸ ਵੇਲੇ ਇੱਕ ਦੂਏ ਦੇ ਉੱਤੇ ਐਵੇਂ ਫਿਰ ਆਪਾਂ ਕੋਈ ਡਿਸਿਪਲਨ ਜਾਂ ਕਹਿ ਲਓ ਵੀ ਕੋਈ ਢੰਗ ਨਹੀਂ ਅਪਣਾਉਂਦੇ। ਸਭ ਤੋਂ ਪਹਿਲਾਂ ਦਸਤਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਗਿਆਨੀ ਰਘਵੀਰ ਸਿੰਘ ਜੀ ਦੇਣਗੇ। ਉਹਨਾਂ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ, ਉਹ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਤੇ ਇੱਕ ਦਸਤਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹ ਵੀ ਗਿਆਨੀ ਰਘਵੀਰ ਸਿੰਘ ਜੀ ਦੇਣਗੇ, ਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰ ਭੇਟ ਕੀਤੀ ਜਾਊਗੀ। ਬਾਕੀਆਂ ਨੂੰ ਬੇਨਤੀ ਆ ਤਹੱਲਮ ਦੇ ਨਾਲ, ਕਿਉਂਕਿ ਛੇਤੀ ਸਮਾਗਮ ਅਸੀਂ ਐਤਕੀ ਰੱਖਿਆ, ਅੱਗੇ ਲੇਟ ਹੋ ਗਏ ਸੀ, ਇਹਨੂੰ ਆਪਾਂ ਗੁਰੂ ਚਰਨਾਂ ਦੇ ਵਿੱਚ ਜੁੜ ਕੇ ਡਿਸਿਪਲਨ ਦੇ ਤਹਿਤ ਜਿਹੜੀ ਆ ਇਹ ਦਸਤਾਰਾਂ ਭੇਟ ਕਰਨੀਆਂ ਸਾਰਿਆਂ ਨੇ ਠਹਿਰਾਅ ਦੇ ਨਾਲ, ਸਹਿਜ ਦੇ ਨਾਲ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹ ਦੋਹਾਂ ਸਰੀਰਾਂ ਨੂੰ ਜਿਹੜੀ ਸਤਿਗੁਰੂ ਜੀ ਨੇ ਸੇਵਾ ਬਖਸ਼ਿਸ਼ ਕੀਤੀ ਆ, ਕਿਉਂਕਿ ਮੌਕਾ ਸਾਰਿਆਂ ਨੂੰ ਮਿਲਦਾ। ਕਈ ਮੇਰੇ ਵਰਗੇ ਹੁੰਦੇ ਜਿਹੜੇ ਜਥੇਬੰਦੀ ਦਾ ਫਾਇਦਾ ਲੈਂਦੇ, ਕਿਸੇ ਸਥਾਨ ਦਾ ਫਾਇਦਾ ਲੈ ਜਾਂਦੇ ਆ। ਕਈ ਇਹਦੇ ਚੋਂ ਜਾਤੀ ਤੌਰ ਦੇ ਉੱਤੇ ਆਪਣਾ ਕੱਦ ਤੇ ਕਾਠ, ਪਵਿੱਤਰ ਗੁਰਬਾਣੀ ਦਾ ਅਧਿਐਨ, ਪਵਿੱਤਰ ਗੁਰਬਾਣੀ ਦੀ ਕਥਾ, ਉਹ ਕਰਕੇ ਆਪਣਾ ਜਿਹੜਾ ਗੁਰੂ ਦੀਆਂ ਮੋਹਰਲੀਆਂ ਸਫਾਂ ਦੇ ਵਿੱਚ ਸਤਿਗੁਰੂ ਜੀ ਉਹਨਾਂ ਨੂੰ ਮੋਹਰ ਬਖਸ਼ਿਸ਼ ਕਰਦੇ ਆ। ਸੋ ਮੈਂ ਸਮੁੱਚੇ ਤੌਰ ਤੇ ਸਾਰੇ ਸਿੰਘ ਸਾਹਿਬਾਨ ਔਰ ਉਚੇਚੇ ਤੌਰ ਤੇ ਜਥੇਬੰਦੀਆਂ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ ਪਹੁੰਚੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਜਥੇਬੰਦੀਆਂ ਸਮੁੱਚੇ ਤੌਰ ਤੇ ਸਾਰੀਆਂ ਹੀ ਜਿੰਨੀਆਂ ਵੀ ਆਈਆਂ, ਉਹਨਾਂ ਵੀ ਸਾਰਿਆਂ ਦਾ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ। ਇਹ ਪਵਿੱਤਰ ਸੇਵਾ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਮੁੱਖ ਗ੍ਰੰਥੀ ਇਹ ਸਭ ਤੋਂ ਵੱਡਾ ਸਤਿਗੁਰੂ ਜੀ ਨੇ ਅਹੁਦਾ ਬਖਸ਼ਿਸ਼ ਕੀਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਜਦੋਂ ਨਿਯੁਕਤ ਹੁੰਦੇ, ਬਾਕੀ ਜਥੇਦਾਰ ਸਾਹਿਬਾਨ ਨਿਯੁਕਤ ਹੁੰਦੇ, ਸਭ ਤੋਂ ਪਹਿਲਾ ਸੁਭਾਗਾ ਸਮਾਂ ਉਸ ਪਵਿੱਤਰ ਦਰ ਤੇ ਮੁੱਖ ਗ੍ਰੰਥੀ ਸਾਹਿਬਾਨ ਦਸਤਾਰ ਭੇਟ ਕਰਕੇ ਫਿਰ ਅਗਲੀ ਜਿਹੜੀ ਉਹ ਰਸਮ ਸ਼ੁਰੂ ਹੁੰਦੀ ਆ। ਫਿਰ ਦੁਬਾਰਾ ਤੋਂ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਪਾਸੋਂ ਆਪਣੀਆਂ ਸੇਵਾਵਾਂ ਆਪ ਹਾਜ਼ਰ ਹੋ ਕੇ ਲੈ ਲੈਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।